پارٹی میں ڈسپلن نہیں رہا ہائی کمانڈ کے جو لیڈر ہیں وہ بھی جو نیچے غلط کرتے ہیں پارٹی کی انگیسڈ کرتے ہیں ان کا دبا نہیں رہا تبھی میں پارٹی چھوڑا یہ جو ہے اچھا نہیں لگتا یہ جو لیڈرشپ ہے جو لیڈرشپ ایک دوسرے کو خراب کرے گی پنجاب میں ایسا ہی ہو رہا ہے کوئی کسی سے کسی کے خلاف ہے کوئی کسی کے خلاف ہے لیکن کانگریس اکٹھی نہیں ਕਾਂਗਰਸ ਇਕੱਠੀ ਨਹੀਂ ਹੈ ਨਾ ਕੋਈ ਅਨੁਸ਼ਾਸਨ ਹੈ ਤੇ ਨਾ ਹੀ ਹਾਈ ਕਮਾਂਡ ਦਾ ਕੋਈ ਦਬਦਬਾ ਇਹ ਇਲਜ਼ਾਮ ਲਗਾ ਕਾਂਗਰਸ ਦਾ ਹੱਥ ਛੱਡ ਆਏ ਨੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਹੁਣੇ-ਹੁਣੇ ਆਮ ਆਦਮੀ ਪਾਰਟੀ ਦੇ ਹੋਏ ਗੁਰਪ੍ਰੀਤ ਸਿੰਘ ਜੀਪੀ ਨੇ ਕਾਂਗਰਸ ਦੀਆਂ ਕਈ ਕਮੀਆਂ ਗਿਣਵਾਈਆਂ ਖਾਸ ਕਰਕੇ ਜੀਪੀ ਚੰਨੀ ਤੇ ਬੜੇ ਔਖੇ ਨੇ ਪਾਰਟੀ ਮੇਂ ਡਿਸਪਲਿਨ ਨਹੀਂ ਰਹਾ ਹਾਈ ਕਮਾਂਡ ਕੇ ਜੋ ਲੀਡਰ ਹੈ ਉਹ ਵੀ ਜੋ نیچے ਗਲਤ ਕਰਤੇ ਹੈ ਪਾਰਟੀ ਕਿੰਗੇਸ਼ਟ ਕਰਤੇ ਉਹਨਾਂ ਦਾ ਦਬਦਬਾ ਨਹੀਂ ਰਹਾ ਤਵੀ ਮੈਂ ਪਾਰਟੀ ਛੋੜੀ مین ناراضگی میری ایکچولی کیا ہے جو ہمارے لیڈر تھے جی میں جی چنی تھا وہ مکھ منتری تھے ہم اس کے ایم ایل اے تھے کانگریس کے پر لیکن انہوں نے اپنے میری کانسٹیچنسی میں اپنے بھائی کو کھڑا کیا جب وہ سی بی سی ڈبلیو سی ممبر بنے تب بھی ان کی جو ایکٹیویٹی ہے ان کے بھائی کی ان کے پروار کی ایکٹیویٹی برتی جا رہی تو ایک یہ سب سے مجھے تو یہ بہت ماڑا لگا کون کے لیڈروں سے سبھی سے بات ہوئی ہے میں ان کو بول دیا بھی مجھے یہ کم لگ رہا ہے بھی یہ جو ہے اچھا نہیں لگتا بھی جو لیڈرشپ ہے جو لیڈرشپ ایک دوسرے کو خراب کرے گی پنجاب میں ایسا ہی ہو رہا ہے کوئی کسی سے کسی کے خلاف ہے کوئی کسی کے خلاف ہے لیکن کانگرس اکٹھی نہیں ਗੁਰਪ੍ਰੀਤ ਸਿੰਘ ਜੀਪੀ ਭਾਵੇਂ ਹੁਣੇ-ਹੁਣੇ ਆਮ ਆਦਮੀ ਪਾਰਟੀ ਚ ਸ਼ਾਮਿਲ ਹੋਏ ਨੇ ਪਰ ਉਹਨਾਂ ਦੇ ਲੋਕ ਸਭਾ ਹਲਕੇ ਫਤੇਗੜ ਸਾਬ ਤੋਂ ਚੋਣ ਲੜਨ ਦੀ ਚਰਚਾ ਹੈ ਗੁਰਪ੍ਰੀਤ ਸਿੰਘ ਜੀਪੀ ਸੀਐਮ ਮਾਨ ਦੇ ਗਵਾਇ ਦੇ ਆਮ ਆਦਮੀ ਪਾਰਟੀ ਚ ਸ਼ਾਮਿਲ ਹੋਏ ਨੇ ਪਹਿਲਾਂ 2012 ਚ ਪੀਪੀਪੀ ਚ ਸਨ ਉਦੋਂ ਚਮਕੌਰ ਸਾਬ ਤੋਂ ਚੋਣ ਲੜੀ ਸੀ ਗੁਰਪ੍ਰੀਤ ਸਿੰਘ ਜੀਪੀ 2017 ਚ ਕਾਂਗਰਸ ਦੀ ਟਿਕਟ ਤੋਂ ਵਿਧਾਇਕ ਚੁਣੇ ਗਏ ਸਨ ਉਹ 2017 ਤੋਂ 2022 ਤੱਕ ਵਿਧਾਇਕ ਰਹਿ ਚੁੱਕੇ ਨੇ 2022 ਚ ਬਸੀ ਪਠਾਨਾ ਤੋਂ ਕਾਂਗਰਸ ਵੱਲੋਂ ਛੋਣ ਲੜੇ ਸਨ ਜੀਪੀ ਪੀਪੀਪੀ ਤੋਂ ਕਾਂਗਰਸ ਤੇ ਹੁਣ ਆਮ ਆਦਮੀ ਪਾਰਟੀ ਚ ਸ਼ਾਮਿਲ ਹੋਏ ਨੇ ਗੁਰਪ੍ਰੀਤ ਸਿੰਘ ਜੀਪੀ ਸਾਫ ਦਾ ਸੀਐਮ ਚੰਨੀ ਤੋਂ ਖਫਾ ਨੇ 2022 ਚ ਚੰਨੀ ਦੇ ਭਰਾ ਨੇ ਜੀਪੀ ਖਿਲਾਫ ਆਜ਼ਾਦ ਤੌਰ ਤੇ ਛੋਣ ਲੜੀ ਸੀ ਗੁਰਪ੍ਰੀਤ ਸਿੰਘ ਜੀਪੀ ਮੁਹਾਲੀ ਦੇ ਰਹਿਣ ਵਾਲੇ ਨੇ ਉਹਨਾਂ ਨੂੰ 2017 ਦੇ ਵਿੱਚ ਬਸੀ ਪਠਾਨਾ ਤੋਂ ਕਾਂਗਰਸ ਨੇ ਟਿਕਟ ਦਿੱਤੀ ਉਦੋਂ ਉਹਨਾਂ ਨੇ ਬਸੀ ਪਠਾਨਾ ਤੋਂ ਆ ਅਤੇ ਅਕਾਲੀ ਦਲ ਦੇ ਦਰਬਾਰਾ ਗੁਰੂ ਨੂੰ ਹਰਾਇਆ ਸੀ 2022 ਚ ਆਮ ਆਦਮੀ ਪਾਰਟੀ ਦੇ ਰੁਪਿੰਦਰ ਸਿੰਘ ਹੈਪੀ ਤੋਂ ਹਾਰ ਗਏ ਸਨ